Amritsar Airport ਔਰ ਇਹ ਫਲਾਈਟ ਟੱਚ ਡਾਊਨ ਹੋ ਗਈ ਹੈ, ਯਾਨੀ ਕਿ ਗਰਾਊਂਡ ਦੇ ਉੱਤੇ ਆ ਗਈ ਹੈ। Amritsar Airport ਦਾ ਉਹ ਰਨਵੇ ਜਿੱਥੇ ਪਹਿਲਾਂ ਵੀ C-17 ਉਤਰਿਆ ਤੇ ਇੱਕ ਵਾਰ ਫਿਰ ਤੋਂ ਹੁਣ C-17 deport ਭਾਰਤੀਆਂ ਨੂੰ ਲੈ ਕੇ ਉਤਰਿਆ। ਔਰ ਇਸ ਵਾਰ ਪੰਜਾਬੀਆਂ ਦਾ ਨੰਬਰ ਬਹੁਤ ਜ਼ਿਆਦਾ ਆ, 100 ਜਿਹੜੇ 19 ਆ, ਉਹਨਾਂ ਦੇ ਵਿੱਚੋਂ 67 ਕਿਹਾ ਜਾ ਰਿਹਾ ਕਿ ਪੰਜਾਬੀ ਨੇ। ਔਰ ਇਸ ਵਾਰ ਜਿਹੜੀ ਖਬਰ ਅੰਦਰਲੀ ਆ ਰਹੀ ਹੈ ਕਿ ਕੁੜੀਆਂ ਵੀ ਨੇ ਔਰ ਕੁੜੀਆਂ ਦੀ ਤਾਦਾਦ ਵੀ ਬਹੁਤ ਜ਼ਿਆਦਾ ਆ। ਫਿਲਹਾਲ ਸੀਐਮ ਭਗਵੰਤ ਮਾਨ ਕਹਿੰਦੇ ਸੀ ਕਿ ਮੈਂ ਖੁਦ ਰਿਸੀਵ ਕਰਾਂਗਾ ਔਰ ਇਹ ਟਾਈਮ ਜਿਵੇਂ ਦੱਸਿਆ, ਕਿਉਂਕਿ ਤਕਰੀਬਨ ਰਾਤ ਦੇ 11:48 ਮਿੰਟ ਹੋ ਰਹੇ ਨੇ ਇਸ ਸਮੇਂ ਔਰ ਦੇਖਣਾ ਇਹ ਹੋਏਗਾ ਵੀ ਕੌਣ ਆ ਰਿਹਾ ਇਹਨਾਂ ਨੂੰ ਰਿਸੀਵ ਕਰਨ, ਕਿਉਂਕਿ ਹਲੇ ਤਾਂ ਜਿਹੜਾ ਪ੍ਰੋਸੈਸ ਹੈ, ਕਿਉਂਕਿ 2 ਜਾਂ 2.5 ਘੰਟੇ ਦਾ ਪ੍ਰੋਸੈਸ ਜਿਹੜਾ ਹਲੇ ਚੱਲਣਾ ਹੈ ਔਰ ਉਸ ਤੋਂ ਬਾਅਦ ਇਹ ਪਤਾ ਲੱਗਣਾ ਹੈ ਕਿ ਕੌਣ ਕੌਣ ਆ ਰਿਹਾ, ਕੌਣ ਰਿਸੀਵ ਕਰ ਰਿਹਾ, ਕੌਣ ਨਹੀਂ ਕਰ ਰਿਹਾ। ਫਿਲਹਾਲ ਗੱਲ ਇਹ ਹੈ ਵੀ C-17 ਦੂਸਰੀ ਵਾਰ ਪੰਜਾਬ ਦੀ ਧਰਤੀ ਦੇ ਨਾਲ ਛੋਹਿਆ ਤੇ ਇੱਥੇ ਪੰਜਾਬ ਦੇ ਨਹੀਂ ਸਗੋਂ ਉਹਨਾਂ ਸਾਰਿਆਂ ਦੇ ਸੁਪਨੇ ਟੁੱਟੇ ਨੇ, ਸੁਪਨੇ ਲੈਂਡ ਹੋਏ ਨੇ ਜਿਹੜੇ ਉਹਨਾਂ ਨੇ ਚੜ੍ਹਦਿਆਂ ਦੇ ਦੇਖੇ ਸੀਗੇ। ਸੋ ਕਈ ਤਾਂ ਜਿਵੇਂ ਸਾਡੀ ਗੱਲ ਹੋਈ, 8 ਮਹੀਨੇ ਉਹ ਜੰਗਲਾਂ ਦੇ ਵਿੱਚ ਰਿਹਾ, ਫਿਰ ਉਸ ਤੋਂ ਬਾਅਦ 27 ਜਨਵਰੀ ਨੂੰ ਉੱਥੇ ਉਤਰਿਆ ਤੇ ਹੁਣ ਡਿਪੋਰਟ ਹੋ ਕੇ ਵਾਪਸ ਆ ਰਿਹਾ। ਪਿੱਛੇ ਮੇਰੇ ਉਹ ਰਨਵੇ ਆ, ਕਿਉਂਕਿ ਰਾਤ ਦਾ ਸਮਾਂ ਆ, ਉਹ ਰਨਵੇ ਦੀਆਂ ਤਸਵੀਰਾਂ ਨੇ ਜਿੱਥੇ C-17 America ਦਾ ਜਿਹੜਾ ਕਰਾਫਟ ਹੈ ਉਹ ਉਤਰਿਆ ਆ। ਗੱਲ ਇਹ ਹੈ ਕਿ ਜਦੋਂ ਅਸੀਂ ਇਸ ਸਿਚੁਏਸ਼ਨ ਦੀ ਗੱਲ ਕਰਦੇ ਹਾਂ, ਇਹ ਬਹੁਤ ਕ੍ਰਿਟੀਕਲ ਸਿਚੁਏਸ਼ਨ ਹੈ ਪੰਜਾਬ ਦੇ ਲਈ, ਖਾਸ ਕਰਕੇ ਜਦੋਂ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਮੇਰੇ ਨਾਲ ਕਿਉਂਕਿ ਸਹਿਯੋਗੀ ਇੱਥੇ ਦੇ ਜਿਹੜੇ ਬਿਊਰੋ ਨੇ ਅਕਸ਼ੇ ਆ। ਅਕਸ਼ੇ, ਦੂਸਰੀ ਵਾਰ ਇਹ ਜਹਾਜ਼ ਉਤਰਿਆ, ਦੂਸਰੀ ਵਾਰ ਸੁਪਨੇ ਟੁੱਟੇ ਆ, ਪਰ ਗੱਲ ਇਹ ਆ ਵੀ ਹੁਣ ਸਰਕਾਰ ਨੇ ਕਿਹਾ ਸੀ ਵੀ ਅਸੀਂ ਰਿਸੀਵ ਕਰਾਂਗੇ, ਹੁਣ ਕਿਹੜੇ ਬੰਦੇ ਨੂੰ ਰਿਸੀਵ ਕਰਨਗੇ?
ਬਿਲਕੁਲ ਜਤਿੰਦਰ, ਜਿਵੇਂ ਕਿ ਅਸੀਂ ਪਹਿਲਾਂ ਵੀ ਕੱਲੀ ਕੱਲੀ ਅਪਡੇਟ ਜਿਹੜੀ ਜਾਣਕਾਰੀ ਸਾਂਝੀ ਕਰਦੇ ਆ ਰਹੇ ਹਾਂ, ਤਾਂ ਅੱਜ ਇਹ ਦੂਜੀ ਵਾਰ ਹੋਇਆ ਕਿ ਜਦੋਂ ਅਮਰੀਕਾ ਤੋਂ ਸਿੱਧਾ ਹੀ ਜਹਾਜ਼ ਜਿਹੜਾ ਇੱਥੇ ਡਿਪੋਰਟ ਕਰਕੇ ਜਿਹੜੇ ਲੋਕ ਨੇ, ਜਿਹੜੇ ਭਾਰਤੀ ਨੇ, ਉਹਨਾਂ ਨੂੰ ਲੈ ਕੇ ਆਇਆ। ਤਾਂ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਕਿਹਾ ਗਿਆ ਸੀਗਾ ਅਸੀਂ ਰਿਸੀਵ ਕਰਾਂਗੇ। ਸੀਐਮ ਮਾਨ ਵੀ ਇੱਥੇ ਮੌਜੂਦ ਸੀਗੇ, ਕੱਲ ਵੀ ਆ ਗਏ ਸੀਗੇ, ਉਹਨਾਂ ਵੱਲੋਂ ਪ੍ਰੈਸ ਵਾਰਤਾ ਕੀਤੀ ਗਈ। ਤਾਂ ਅੱਜ ਸਵੇਰੇ ਵੀ ਕਹਿ ਲਈਏ ਕਿ ਸ਼ਾਮ ਵੇਲੇ ਵੀ ਇੱਥੇ ਪਹੁੰਚੇ ਨੇ, ਏਅਰਪੋਰਟ ਤੇ ਪਹੁੰਚੇ ਨੇ, ਜਾਇਜ਼ਾ ਲੈਣ ਵਾਸਤੇ, ਸਾਰਾ ਪ੍ਰਬੰਧ ਦੇਖਣ ਵਾਸਤੇ ਇੱਥੇ ਆਏ ਨੇ। ਤਾਂ ਕਈ ਵੱਡੇ ਬਿਆਨ ਵੀ ਦਿੱਤੇ ਗਏ।
ਅੱਛਾ, ਇੱਕ ਜਿਹੜੀ ਖਬਰ ਹੈ, ਕਿਉਂਕਿ ਸੀਐਮ ਮਾਨ ਸਾਹਿਬ ਕਹਿੰਦੇ ਸੀਗੇ ਵੀ ਇਸ ਵਾਰ ਅਸੀਂ ਉਹ ਕਾਰਗੋ ਨਹੀਂ, ਕਿਉਂਕਿ ਹਾਲਾਂਕਿ ਅਸੀਂ ਰਨਵੇ ਦੇ ਬਿਲਕੁਲ ਨੇੜੇ ਖੜੇ ਆ, ਜਿੱਥੋਂ ਦੀ ਕਾਰਗੋ ਉਤਰਨਾ ਹੈ ਉੱਥੇ ਖੜੇ ਆ, ਪਰ ਉਹ ਇਸ ਵਾਰ ਕਹਿੰਦੇ ਸੀ ਵੀ ਕਾਰਗੋ ਵਾਲੀ ਜਗ੍ਹਾ ਨਹੀਂ, ਜਿੱਥੋਂ ਦੀ ਮੇਨ ਐਂਟਰੀ ਹੁੰਦੀ ਹੈ ਉੱਥੋਂ ਦੀ ਲਿਆਵਾਂਗੇ। ਕੋਈ ਖਬਰ ਹੈ ਵੀ ਕਿੱਥੋਂ ਦੀ ਆਉਣਗੇ?
ਬਿਲਕੁਲ ਜਤਿੰਦਰ, ਇਹ ਗੱਲ ਆਖੀ ਗਈ ਸੀਗੀ ਕਿ ਇਸ ਵਾਰ ਕਾਰਗੋ ਵਾਲੀ ਸਾਈਡ ਤੋਂ ਨਹੀਂ, ਜਦ ਕਿ ਸਿੱਧੇ ਫਰੰਟ ਦੀ ਸਾਈਡ ਤੋਂ ਜਿਹੜਾ ਉਹਨਾਂ ਨੂੰ ਲੈ ਕੇ ਆਇਆ ਜਾਏਗਾ। ਲੇਕਿਨ ਮੌਕੇ ਤੇ ਜੇ ਅਸੀਂ ਕਹਿ ਲਈਏ ਕਿ ਅਪਡੇਟ ਅਨੁਸਾਰ ਜੇ ਅਸੀਂ ਇਹ ਦਿਖਾ ਦਈਏ ਜਗ੍ਹਾ ਕਿ ਹੁਣ ਜਿਹੜਾ ਜਹਾਜ਼ ਲੈਂਡ ਹੋਇਆ, ਤਾਂ ਹੁਣ ਜੋ ਲੋਕ ਨੇ, ਜੋ ਭਾਰਤੀ ਨੇ, ਉਹਨਾਂ ਨੂੰ ਇੱਧਰਲੀ ਸਾਈਡ ਤੋਂ ਨਹੀਂ ਬਲਕਿ ਫੇਰ ਤੋਂ ਕਾਰਗੋ ਵਾਲੀ ਸਾਈਡ ਤੋਂ ਹੀ ਬਾਹਰ ਲੈ ਕੇ ਆਇਆ ਜਾਏਗਾ। ਤਾਂ ਪ੍ਰਸ਼ਾਸਨ ਜਾਂ ਸਰਕਾਰ ਦੀ ਗੱਲ ਕਰ ਲਈਏ, ਸਰਕਾਰ ਦੇ ਨੁਮਾਇੰਦਿਆਂ ਦੀ ਗੱਲ ਕਰ ਲਈਏ, ਕਿਹਾ ਗਿਆ ਸੀਗਾ ਕਿ ਰਿਸੀਵ ਕਰਨ ਵਾਸਤੇ ਪਹੁੰਚਣਗੇ, ਲੇਕਿਨ ਕਈ ਵੱਡੇ ਬਿਆਨ ਵੀ ਦਿੱਤੇ ਗਏ ਸੀਗੇ। ਤਾਂ ਉੱਥੇ ਹੀ ਜਿੱਥੇ ਆਮ ਆਦਮੀ ਪਾਰਟੀ ਪਹੁੰਚੀ ਸੀਗੀ, ਸੀਐਮ ਮਾਨ ਪਹੁੰਚੇ ਸੀਗੇ, ਉਹਨਾਂ ਤੋਂ ਇਲਾਵਾ ਜਿਹੜੇ ਬਾਕੀ ਕਹਿ ਲਈਏ ਕਿ ਪਾਰਟੀਆਂ ਦੇ ਨੁਮਾਇੰਦੇ ਹੈਗੇ ਨੇ, ਚਾਹੇ ਰਵਨੀਤ ਬਿੱਟੂ ਹੋਣਾ ਦੀ ਗੱਲ ਕਰ ਲਈਏ, ਗੁਰਜੀਤ ਸਿੰਘ ਔਜਲਾ ਹੋਣਾ ਦੀ ਗੱਲ ਕਰ ਲਈਏ, ਕਿਉਂਕਿ ਵੱਡੇ ਕੱਦ ਨੇ, ਤਾਂ ਜਿੰਨੇ ਵੱਡੇ ਕੱਦ ਨੇ ਉਨੇ ਹੀ ਵੱਡੇ ਜਿਹੜੇ ਬਿਆਨਬਾਜ਼ੀਆਂ ਜੋ ਉਹਨਾਂ ਕਰਦੇ ਦਿਖਾਈ ਦਿੱਤੇ ਨੇ।
ਚਾਹੇ ਰਵਨੀਤ ਬਿੱਟੂ, ਗੁਰਜੀਤ ਔਜਲਾ।
ਲੇਕਿਨ ਇਹ ਸਾਰੀਆਂ ਗੱਲਾਂ ਦੇ ਵਿੱਚ ਜਤਿੰਦਰ, ਇਹ ਕਿਤੇ ਨਾ ਕਿਤੇ ਨਾ ਸਿਆਸੀ ਅਖਾੜਾ ਬਣ ਚੁੱਕਾ। ਇਹ ਜੋ ਲੋਕ ਨੇ ਜਿਨ੍ਹਾਂ ਦਾ ਨੁਕਸਾਨ ਹੋਇਆ, ਜਿਹੜੇ ਵਾਪਿਸ ਆਏ ਨੇ, ਸੁਪਨੇ ਟੁੱਟੇ ਨੇ, ਤਾਂ ਇਹ ਉਹਨਾਂ ਦੀਆਂ ਭਾਵਨਾਵਾਂ ਨਾਲ ਵੀ ਖੇਡਿਆ ਜਾ ਰਿਹਾ ਸਿਆਸਤ ਵੱਲੋਂ, ਕਿਉਂਕਿ ਜਿਵੇਂ ਕਿ ਉਹਨਾਂ ਵੱਲੋਂ ਕਈ ਨਵੇਂ-ਨਵੇਂ ਬਿਆਨ ਸਾਹਮਣੇ ਕਰ ਦਿੱਤੇ ਜਾਂਦੇ ਨੇ, ਜਿਹੜੇ ਏਜੰਟਸ ਹੈਗੇ ਨੇ ਉਹਨਾਂ ਦੇ ਉੱਤੇ ਕਾਰਵਾਈ ਕਰਾਂਗੇ ਅਸੀਂ, ਉਹਨਾਂ ਨੂੰ ਕਾਰੋਬਾਰ ਵਾਸਤੇ ਅਪੀਲ ਕਰਦੇ, ਇਹ ਇੱਕ ਦੂਸਰੇ ਦੇ ਉੱਤੇ ਚਿੱਕੜ ਪਾਉਣ ਦੀ ਗੱਲ ਕੀਤੀ ਜਾ ਰਹੀ ਹੈ ਸਿਆਸਤ ਵੱਲੋਂ। ਕੋਈ ਆਮ ਆਦਮੀ ਪਾਰਟੀ ਦੇ ਉੱਤੇ ਚਿੱਕੜ ਪਾ ਰਿਹਾ, ਕੋਈ ਬੀਜੇਪੀ ਦੇ ਉੱਤੇ ਪਾ ਰਿਹਾ, ਕੋਈ ਕਾਂਗਰਸ ਦੇ ਉੱਤੇ ਪਾ ਰਿਹਾ। ਤਾਂ ਕਿਤੇ ਨਾ ਕਿਤੇ ਇਹ ਸਾਰੇ ਮਾਮਲੇ ਦੇ ਵਿੱਚ ਨੁਕਸਾਨ ਜਿਹੜਾ ਸਿਰਫ ਤਾਂ ਸਿਰਫ ਉਹਨਾਂ ਦਾ ਹੋਣ ਦਿਆ, ਲੋਕਾਂ ਦਾ। ਤਾਂ ਦੇਖ ਸਕਦੇ ਹੋ ਫਲਾਈਟ ਫਲਾਈਟ ਜਿਹੜੀ ਆ ਉਹ ਵਾਪਸ ਜਾ ਰਹੀ ਆ।
ਵਾਪਸ ਜਾ ਰਹੀ ਹੈ ਫਲਾਈਟ।
ਤਾਂ ਇਹ ਤਸਵੀਰਾਂ, ਕਿਉਂਕਿ ਹਨੇਰਾ ਜ਼ਿਆਦਾ ਹੋਣ ਕਰਕੇ ਜਿਹੜਾ ਇੱਥੇ ਵਿਜ਼ੀਬਿਲਟੀ ਕਹਿ ਸਕਦੇ ਹਾਂ ਕਿ ਨਹੀਂ ਹੈਗੀ, ਲੇਕਿਨ ਆਵਾਜ਼ ਆਪਾਂ ਸੁਣ ਸਕਦੇ ਹਾਂ ਕਿ ਜਿਹੜੀ ਫਲਾਈਟ ਹੈ ਜਿਹੜੀ ਆਈ ਸੀਗੀ ਉਹ ਵਾਪਸ ਜਾਂਦੀ ਵੀ ਆਵਾਜ਼ ਜਿਹੜੀ ਹੈ ਸੁਣਾਈ ਦਿੱਤੀ ਹੈ। ਲੇਕਿਨ ਇਹ ਸਾਰੇ ਮਾਮਲਿਆਂ ਦੇ ਵਿੱਚ ਜਿਹੜੀ ਆਪਾਂ ਗੱਲ ਕਰ ਰਹੇ ਸੀਗੇ, ਨੁਕਸਾਨ ਜਿਹੜਾ ਉਹਨਾਂ ਪਰਿਵਾਰਾਂ ਦਾ ਜਿਨ੍ਹਾਂ ਦਾ ਜੋ ਉੱਥੋਂ ਡਿਪੋਰਟ ਹੋ ਕੇ ਆਪਣੇ ਸੁਪਨੇ ਤੋੜ ਕੇ ਇੱਥੇ ਵਾਪਸ ਆਏ ਨੇ, ਕਿਉਂਕਿ ਇੱਥੋਂ ਤੱਕ ਵੀ ਹੋ ਸਕਦਾ ਜਿੱਦਾਂ ਕਿ ਪਿਛਲੀ ਵਾਰੀ ਨੌਜਵਾਨਾਂ ਨੇ ਦੱਸਿਆ ਕਿ ਸਾਨੂੰ ਤਾਂ ਪਤਾ ਹੀ ਨਹੀਂ ਕਿ ਸਾਨੂੰ ਇੰਡੀਆ ਲੈ ਕੇ ਜਾ ਰਹੇ ਆ।
ਨਹੀਂ, ਇੱਕ ਵਾਰ ਇਦਾਂ ਤੇ ਹੁੰਦਾ, ਦੇਖੋ ਇਹ ਨਹੀਂ ਹੈਗਾ ਵੀ ਜਦੋਂ ਡਿਟੈਂਸ਼ਨ ਸੈਂਟਰ 'ਚ ਹੁੰਦੇ ਤੁਹਾਡੇ ਬਕਾਇਦਾ ਸਾਈਨ ਹੁੰਦੇ ਆ ਔਰ ਉਹ ਸਾਈਨ ਕਰਨ ਤੋਂ ਬਾਅਦ ਹੀ ਤੁਸੀਂ ਡਿਟੇਨ ਹੁੰਦੇ ਆ ਜਾਂ ਡਿਪੋਰਟ ਹੁੰਦੇ ਆ, ਔਰ ਫਿਲਹਾਲ ਇੰਨਾ ਕੁ ਤਾਂ ਪਤਾ ਹੁੰਦਾ ਇਹਨਾਂ ਨੂੰ।
ਨਹੀਂ, ਇੰਨਾ ਕੁ ਪਤਾ ਤਾਂ ਹੋਊਗਾ, ਲੇਕਿਨ ਜਿਸ ਤਰ੍ਹਾਂ ਦੇ ਨਾਲ ਦਲੇਰ ਸਿੰਘ ਹੋਣਾਂ ਦੀ ਵੀ ਆਪਾਂ ਇੰਟਰਵਿਊ ਕੀਤੀ ਸੀਗੀ, ਜਿਹੜੇ ਪਿਛਲੀ ਵਾਰ ਜਦੋਂ ਆਏ ਸੀਗੇ, ਡਿਪੋਰਟ ਹੋ ਕੇ ਆਏ ਸੀਗੇ, ਉਹਨਾਂ ਦੇ ਕਹਿਣ ਅਨੁਸਾਰ ਉਹਨਾਂ ਦਾ ਕਹਿਣਾ ਸੀਗਾ ਕਿ ਇਹਨਾਂ ਨੇ ਸਾਨੂੰ ਦੱਸਿਆ ਨਹੀਂ, ਸਾਨੂੰ ਬਿਲਕੁਲ ਹੀ ਇਹਨਾਂ ਨੇ ਇਕਾਂਤ ਰੱਖਿਆ। ਤਾਂ ਠੀਕ ਹੈ ਕਿ ਮਾੜਾ ਹੋਇਆ, ਬਹੁਤ ਮਾੜਾ ਹੋਇਆ। ਹੁਣ ਪਰਿਵਾਰਾਂ ਦੀ ਮੰਗ ਹੈ ਕਿ ਸਰਕਾਰ ਜਿਹੜਾ ਉਹਨਾਂ ਦੀ ਜਿਹੜੀ ਆ ਨੌਕਰੀਆਂ ਦਾ ਕੋਈ ਇੰਤਜ਼ਾਮ ਕਰੇ, ਜਾਂ ਫਿਰ ਜਿਹੜੇ ਪੈਸੇ ਲੱਗੇ ਨੇ, ਜਾਂ ਫਿਰ ਏਜੰਟਸ ਜਿਹੜੇ ਹੈਗੇ ਨੇ ਜਿਹੜੇ ਵੀਜ਼ਾ ਲਗਵਾ ਕੇ, ਕਿਉਂਕਿ ਹੁਣ ਜਿੱਦਾਂ ਕਿ ਤੁਸੀਂ ਵੀ ਇੰਟਰਵਿਊ ਕੀਤੀ ਸੀਗੀ ਪਰਿਵਾਰਾਂ ਦੀ, ਉਹਨਾਂ ਦਾ ਕਹਿਣਾ ਕਿ ਇੱਕ ਨੰਬਰ ਦੇ ਵਿੱਚ ਪੈਸੇ ਦੇਈਦੇ ਆ, ਲੇਕਿਨ ਸਾਨੂੰ ਨਹੀਂ ਪਤਾ ਸੀ ਸਾਡਾ ਬੱਚਾ ਦੋ ਨੰਬਰ ਰਾਹੀਂ ਇਹਨਾਂ ਨੇ ਜੰਗਲਾਂ ਥਾਣੀ ਕੱਢਿਆ। ਤਾਂ ਇਹ ਇੱਕ ਵੱਡਾ ਧੋਖਾ ਕਹਿ ਸਕਦੇ ਆ ਕਿ ਪਰਿਵਾਰਾਂ ਦੇ ਨਾਲ ਹੋ ਰਿਹਾ। ਤਾਂ ਜ਼ਰੂਰ ਪ੍ਰਸ਼ਾਸਨ ਨੂੰ ਚਾਹੀਦਾ, ਸਰਕਾਰਾਂ ਨੂੰ ਚਾਹੀਦਾ ਕਿ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ, ਜਿਵੇਂ ਕਿ ਰਵਨੀਤ ਬਿੱਟੂ ਹੋਣਾਂ ਨੇ ਕਿਹਾ ਕਿ NIA ਤੱਕ ਦੀ ਜਿਹੜੀਆਂ ਏਜੰਸੀਆਂ ਜਿਹੜੀਆਂ ਪੁੱਛਗਿੱਛ ਕਰਨਗੀਆਂ, ਕਾਰਵਾਈ ਕਰਨਗੀਆਂ, ਜਿਹੜੀ ਬਣਦੀ ਕਾਰਵਾਈ ਹੋਊਗੀ। ਤਾਂ ਆਸ ਜ਼ਰੂਰ ਕਰਦੇ ਹਾਂ, ਕਿਉਂਕਿ ਸੀਐਮ ਮਾਨ ਵੀ ਵੱਡੇ ਐਕਸ਼ਨ ਦੇ ਵਿੱਚ ਹੈਗੇ ਨੇ, ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਬਖਸ਼ਿਆ ਕੋਈ ਨਹੀਂ ਜਾਏਗਾ ਜਿਹੜਾ ਧੋਖਾਧੜੀ ਕਰੇਗਾ। ਜੀ, ਹੁਣ ਦੇਖਦੇ ਹਾਂ ਕਿ ਕਿਉਂਕਿ ਹੁਣ ਫਲਾਈਟ ਜਿਹੜੀ ਹੈ ਲੈਂਡ ਹੋ ਚੁੱਕੀ ਆ, ਕੁਝ ਹੀ ਸਮੇਂ ਦੇ ਵਿੱਚ ਜਿਹੜੇ ਹੁਣ ਇਹਨਾਂ ਦੀ ਇਮੀਗ੍ਰੇਸ਼ਨ ਹੋਣ ਤੋਂ ਬਾਅਦ ਜਿਹੜਾ ਪ੍ਰੋਸੈਸ ਹੁੰਦਾ, ਤਾਂ ਉਸ ਤੋਂ ਬਾਅਦ ਹਰ ਕਿਸੇ ਨੂੰ ਇੱਥੋਂ ਬਾਹਰ ਭੇਜਿਆ ਜਾਏਗਾ।
ਜੀ, ਤਸਵੀਰਾਂ ਤੁਹਾਡੇ ਨਾਲ ਉਹ ਵੀ ਸਾਂਝੀਆਂ ਕਰਾਂਗੇ, ਪਰ ਪਹਿਲਾਂ ਤੁਹਾਨੂੰ ਉਹ ਕੰਧ ਦਿਖਾ ਦਿੰਦੇ ਹਾਂ ਜਿਸ ਕੰਧ ਦੇ ਉੱਤੇ ਅਸੀਂ ਖੜੇ ਹਾਂ, ਜਿਹੜਾ ਰਨਵੇ ਅਸੀਂ ਦਿਖਾਉਣਾ ਚਾਹੁੰਦੇ ਸੀਗੇ। ਹਾਲਾਂਕਿ ਰਾਤ ਦਾ ਸਮਾਂ ਹੈ, ਇਹ ਰਨਵੇ ਦਿਖਾਉਣਾ ਤੁਹਾਨੂੰ ਥੋੜਾ ਜਿਹਾ ਬਹੁਤ ਉਨਾ ਸੰਭਵ ਨਹੀਂ ਹੁੰਦਾ ਜਿੰਨਾ ਅਸੀਂ ਸੋਚਦੇ ਹਾਂ, ਪਰ ਗੱਲ ਇਹ ਹੈ ਕਿ ਤਸਵੀਰ ਭਾਵੇਂ ਧੁੰਦਲੀ ਆ, ਪਰ ਉਹਨਾਂ ਲੋਕਾਂ ਦੇ, ਉਹਨਾਂ ਮੁੰਡੇ ਕੁੜੀਆਂ ਦੇ ਦਿਮਾਗਾਂ ਦੇ ਵਿੱਚ ਬਹੁਤ ਤਾਜ਼ਗੀ ਦੇ ਨਾਲ ਵਸਾਈ ਹੋਈ ਹੈ, ਜਿਨ੍ਹਾਂ ਦੇ ਸੁਪਨੇ ਟੁੱਟੇ ਨੇ, ਜਿਨ੍ਹਾਂ ਦੇ ਸੁਪਨੇ ਲੈਂਡ ਹੋਣ ਦੀ ਬਜਾਏ ਡੈੱਡ ਲੈਂਡ ਹੋਏ ਨੇ। ਸੋ ਇਹ ਦੂਸਰੀ ਫਲਾਈਟ C-17 American spacecraft, ਪਰ ਹੁਣ ਦੇਖਣਾ ਇਹ ਹੋਏਗਾ ਵੀ ਇਹਨਾਂ ਦੀ ਐਂਟਰੀ ਵਾਕਈ ਉਦਾਂ ਹੁੰਦੀ ਹੈ ਜਿਵੇਂ ਕਲੇਮ ਕੀਤੀ ਗਈ ਸੀਗੀ, ਜਾਂ ਫਿਰ ਕਹੀਏ ਬਸ ਕੁਝ ਹੀ ਪਲਾਂ ਦਾ ਸਮਾਂ ਹੈ, ਕਿਉਂਕਿ ਜੇ ਤੁਹਾਨੂੰ ਮੈਂ ਉਧਰ ਦੇਖਾਂ ਤਾਂ ਤੁਸੀਂ ਦੇਖੋਗੇ ਗੋਲ ਚੌਂਕ ਤੋਂ ਉਧਰ ਰਸਤਾ ਜਿਹੜਾ ਆ, ਔਰ ਉਸ ਰਸਤੇ ਤੋਂ ਜੇ ਤੁਹਾਨੂੰ ਦਿਖਾਵਾਂ ਕਿ ਇਹ ਉਹ ਰਸਤਾ ਆ ਜਿੱਥੋਂ ਦੀ ਕਾਰਗੋ ਨਿਕਲਦੇ ਨੇ, ਔਰ ਉੱਥੇ ਸਿਕਿਉਰਿਟੀ ਇੱਕਦਮ ਵਧਾ ਦਿੱਤੀ ਹੈ ਜਿੱਦਾਂ ਹੀ ਫਲਾਈਟ ਲੈਂਡ ਹੋਈ ਆ। ਹੁਣ ਇਹਨਾਂ ਦੇ ਇਮੀਗ੍ਰੇਸ਼ਨ ਪ੍ਰੋਸੈਸ ਨੂੰ 2 ਜਾਂ 2 ਤੋਂ 2.5 ਘੰਟੇ ਲੱਗਦੇ ਆ। ਪਿਛਲੀ ਵਾਰ ਤੇ 2 ਤੋਂ 2.5 ਘੰਟੇ ਲੱਗ ਗਏ ਸੀਗੇ। ਹੁਣ ਦੇਖਣਾ ਇਹ ਹੋਏਗਾ ਕਿ ਇਹਨਾਂ ਦੇ ਇਮੀਗ੍ਰੇਸ਼ਨ ਪ੍ਰੋਸੈਸ ਤੋਂ ਬਾਅਦ ਇਹ ਉਸੇ ਜਗ੍ਹਾ ਤੋਂ ਨਿਕਲਦੇ ਨੇ, ਕਿਉਂਕਿ ਸਿਕਿਉਰਿਟੀ ਉੱਥੇ ਇੱਕਦਮ ਬੀਫ ਅਪ ਕਰ ਦਿੱਤੀ ਆ, ਪੁਲਿਸ ਵਾਲੇ ਆ ਗਏ ਆ, ਬੈਰੀਕੇਡਿੰਗ ਹੋ ਗਈ ਆ। ਇਹ ਉਹ ਮੇਨ ਚੌਂਕ ਆ, ਜੇ ਤੁਸੀਂ ਸ਼੍ਰੀ ਗੁਰੂ ਰਾਮਦਾਸ ਜੀ ਏਅਰਪੋਰਟ ਆਏ ਹੋਵੋ ਕਦੇ, ਤਾਂ ਇਸ ਏਅਰਪੋਰਟ ਦੇ ਉੱਤੇ ਜਿਨ੍ਹਾਂ ਨੇ ਫਲਾਈਟ ਬੋਰਡ ਕਰਨੀ ਹੁੰਦੀ ਹੈ ਜਾਂ ਉੱਤੇ ਲੈਣੀ ਹੁੰਦੀ ਆ, ਉਹ ਉਸ ਜਗ੍ਹਾ ਤੋਂ ਚਲੇ ਜਾਂਦੇ ਆ। ਜੇ ਤੁਸੀਂ ਐਂਟਰੀ ਕਰਦੇ ਆ ਤਾਂ ਸੱਜੇ ਬੰਨੇ ਚਲੇ ਜਾਂਦੇ ਆ, ਤਾਂ ਦੂਸਰੇ ਬੰਨੇ ਕਾਰਗੋ ਦੇ ਲਈ ਜਗ੍ਹਾ ਹੁੰਦੀ ਆ, ਤੇ ਉਸ ਕਾਰਗੋ ਦੇ ਥਾਣੀ ਇਹਨਾਂ ਨੂੰ ਲੰਘਾਇਆ ਜਾਏਗਾ। ਇਹ ਉਹੀ ਤਸਵੀਰ ਆ ਜਿਹੜੀ ਤੁਹਾਡੇ ਥੋੜੇ ਦਿਨ ਪਹਿਲਾਂ, ਯਾਨੀ 5 ਨੂੰ ਅਸੀਂ ਦਿਖਾਈ ਸੀਗੀ। ਅੱਜ ਫਿਰ ਉਹ ਦੂਸਰੇ ਦਿਨ ਤੁਹਾਨੂੰ ਉਹ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਵੇਂ ਸਮਾਂ ਬਦਲ ਗਿਆ, ਹਾਲਾਤ ਬਦਲ ਗਏ, ਪਰ ਮੁੰਡੇ ਕੁੜੀਆਂ ਦੇ ਸੁਪਨੇ ਟੁੱਟਦੇ ਨਜ਼ਰ ਆ ਰਹੇ ਨੇ। ਪੰਜਾਬ ਦੀ ਤਸਵੀਰ ਹੈ, ਪੰਜਾਬ ਦੇ ਸੁਪਨੇ ਟੁੱਟਦਿਆਂ ਦੀ ਤਸਵੀਰ ਹੈ। ਗੱਲ ਇਹ ਹੈ ਕਿ ਇਹਨਾਂ ਨੂੰ ਮੁੜ ਵਸੇਬੇ ਵੱਲ ਕਿੱਦਾਂ ਲੈ ਕੇ ਜਾਣਾ ਹੈ, ਕਿਵੇਂ ਇਹਨਾਂ ਦੇ ਲਈ ਕੋਈ ਪਾਲਿਸੀਆਂ ਬਣਾਉਣੀਆਂ ਨੇ, ਜਿਨ੍ਹਾਂ ਨੇ 40 ਲੱਖ ਖਾ ਕੇ ਸਭ ਕੁਝ ਕਰਤਾ। ਹਾਲਾਂਕਿ ਬਹੁਤ ਗੈਰ ਕਾਨੂੰਨੀ ਹੈ, ਪਰ ਫਿਰ ਵੀ ਗਵਰਨਮੈਂਟ ਕਹਿ ਰਹੀ ਹੈ, ਖਾਸ ਕਰਕੇ ਪੰਜਾਬ ਗਵਰਨਮੈਂਟ ਕਹਿ ਰਹੀ ਹੈ ਕਿ ਅਸੀਂ ਮੁੜ ਵਸੇਬੇ ਦੇ ਉੱਤੇ ਗੱਲ ਕਰਾਂਗੇ, ਮੁੜ ਵਸੇਬਾ ਅਸੀਂ ਕਰਾਂਗੇ। ਸੋ ਫਿਲਹਾਲ ਇਹ ਉਹੀ ਪਾਥਵੇ ਆ, ਇਹ ਉਹੀ ਜਗ੍ਹਾ ਆ ਜਿੱਥੋਂ ਦੀ ਪਿਛਲੀ ਵਾਰੀ ਉਹ ਵਾਪਸ ਆਏ ਸੀਗੇ। ਕੀ ਹੁਣ ਇਸ ਵਾਰ ਵੀ ਆਏਗਾ? ਕਿਵੇਂ ਸੀਐਮ ਭਗਵੰਤ ਮਾਨ ਕਲੇਮ ਕਰਦੇ ਆ ਵੀ ਨਹੀਂ ਜੀ, ਅਸੀਂ ਤਾਂ ਆਗਮਨ ਵੱਲੋਂ ਲੈ ਕੇ ਆਉਣਾ ਆ, ਉੱਥੋਂ ਆਉਣਗੇ ਜਾਂ ਇੱਥੋਂ ਆਉਣਗੇ, ਇਹ ਬਸ ਚੰਦ ਕੁ ਮਿੰਟਾਂ 'ਚ ਡਿਸਾਈਡ ਹੋ ਜਾਣਾ। ਪਰ ਇਧਰਲੀ ਸਾਈਡ ਦੇ ਉੱਤੇ ਜਿਵੇਂ ਉਹ ਲੈਂਡ ਕੀਤਾ ਪਲੇਨ, ਸਿਕਿਉਰਿਟੀ ਹੋ ਗਈ ਆ, ਬੈਰੀਕੇਡਿੰਗ ਕਰ ਦਿੱਤੀ ਗਈ ਆ। ਬਹੁਤ ਜਲਦ ਤੁਹਾਨੂੰ ਉਹ ਸਾਰਾ ਕੁਝ ਵੀ ਦੱਸਦੇ ਰਵਾਂਗੇ ਅਸੀਂ ਨਾਲ ਦੇ ਨਾਲ ਕਿ ਕਿਵੇਂ ਕਿਵੇਂ ਹੋਏਗਾ, ਕਿਸ ਤਰੀਕੇ ਦੇ ਨਾਲ ਹੋਏਗਾ, ਲੈਂਡਿੰਗ ਕਿੱਦਾਂ ਹੋਈ ਹੈ, ਉਹ ਸਭ ਕੁਝ ਤੁਹਾਨੂੰ ਦੱਸਿਆ। ਪਰ ਫਿਲਹਾਲ ਜਿਹੜੀ ਇੱਕ ਚੀਜ਼ ਹੈ ਉਸ ਨੂੰ ਜੇ ਕਲੀਅਰ ਕੀਤਾ ਜਾਵੇ, ਸਿਰਫ ਤੇ ਸਿਰਫ ਹੁਣ ਮੁੜ ਵਸੇਬੇ ਦੇ ਉੱਤੇ ਗੱਲ ਕੀਤੀ ਜਾਵੇ, ਪੰਜਾਬ ਦੇ ਉੱਤੇ ਗੱਲ ਕੀਤੀ ਜਾਵੇ, ਪੰਜਾਬ ਦੇ ਯੂਥ ਨੂੰ ਪੰਜਾਬ 'ਚ ਰੱਖਣ ਦੀ ਗੱਲ ਕੀਤੀ ਜਾਵੇ। ਹਾਲਾਂਕਿ ਰਿਵਰਸ ਇਮੀਗ੍ਰੇਸ਼ਨ ਦੀ ਜਾਂ ਮਾਈਗ੍ਰੇਸ਼ਨ ਦੀ ਗੱਲ ਅਸੀਂ ਕਰਦੇ ਹਾਂ ਕਿ ਰਿਵਰਸ ਮਾਈਗ੍ਰੇਸ਼ਨ ਹੋਣ ਡਿਆ ਵੀ।